ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਲਹਿਰਾ ਬੇਗਾ ਤੇ ਬਾਈ ਸੇਵਕ ਦੇ ਘਰੋਂ ਤੀਜੇ ਸੂਏ ਸੂਣ ਵਾਲੀ ਕੁੰਡੀ ਮੱਝ ਦਿਖਾ ਰਹੇ ਹਾਂ। ਪੂਰੀ ਗੱਲਬਾਤ ਤਾਂ ਬਾਈ ਦੇ ਨਾਲ ਕਰਾਂਗੇ। ਮੂੰਹ ਬਾਂਦਰੇ ਦੀ ਬਹੁਤ ਸੋਹਣੀ ਹੈ, ਵਜਨ ਵੀ ਚੰਗਾ ਤੇ ਚੰਗੀ ਸੰਭੀ ਵੀ ਹੈ। ਕਿੰਨੇ ਕੁ ਦਿਨ ਜਿਹੜੇ ਸੂਣ ਦੇ ਵਿੱਚ ਬਾਕੀ ਆ, ਦੁੱਧ ਕਿੰਨਾ ਕੁ ਦਿੱਤਾ? ਪਹਿਲਾਂ ਤਾਂ ਦੁੱਧ ਦੀ ਗੱਲ ਕਰਦੇ ਜੀ, ਦੁੱਧ ਕਿੰਨਾ ਕੁ ਦਿੱਤਾ ਵਾ?
ਇਹਨੇ ਦੂਜੇ ਸੂਏ ਵੀਰੇ 12 ਕਿਲੋ ਦੁੱਧ ਦਿੱਤਾ।
ਦੂਜੇ ਸੂਏ।
ਹਾਂ।
ਟੀਕਾ ਕਿਹੜਾ ਲੱਗਿਆ ਵਾ?
ਸਰਕਾਰੀ ਸੀਮਨ।
ਸਰਕਾਰੀ। ਤੇ ਠੰਡੀ ਸੀਲ ਕਿਵੇਂ ਆ?
ਠੰਡੀ ਸੀਲ ਪੂਰੀ ਫੁੱਲ ਗਾਰੰਟੀ ਆਪਣੀ।
ਕੋਈ ਹੱਥ ਹੁੱਥ ਦਾ ਨਹੀਂ?
ਨਾ, ਕੋਈ ਹੱਥ ਨਹੀਂ, ਕੋਈ ਬੰਦਾ ਚੋਵੇ, ਕੋਈ ਬੁੜੀ ਚੋਵੇ।
ਹਾਂਜੀ।
ਕੋਈ ਚੱਕਰ ਨਹੀਂ ਇਹਨੂੰ।
ਠੀਕ ਹੈ, ਕੋਈ ਭਾਰ ਸਿੱਟਾ ਕੋਈ ਸਰਲਾ?
ਕੁਛ ਵੀ ਹੋਵੇ, ਆਪਣੀ ਗਾਰੰਟੀ ਹੈ ਬਈ।
ਠੀਕ ਹੈ, ਦਿਨ ਕਿੰਨੇ ਕੁ ਲੈ ਜੂ?
ਦਿਨ ਹਜੇ ਲੈ ਜੂ 5-6।
5-6।
ਹਾਂਜੀ।
ਤੀਜੇ ਸੂਏ ਸੂਣੀ ਆ, 5-6 ਦਿਨ ਲੈਂਦੀ ਆ, ਹਨਾ?
ਹਾਂ। ਹੂੰ ਹੂੰ।
ਰੇਟ ਆਪਾਂ 1.55।
1.55 ਜੀ।
ਤੋਰੋ ਜੀ ਇੱਕ ਵਾਰੀ। ਸੋ ਵਜਨ ਵੀ ਮਿੱਤਰੋ ਚੰਗਾ, ਚੰਗੀ ਸੰਭੀ ਵੀ ਆ, ਥੋੜਾ ਜਿਹਾ ਕੈਮਰੇ ਤੋਂ ਜ਼ਰੂਰ ਡਰਦੀ ਆ। ਤੇ ਕੱਦ ਕਾਠ ਨਾਰਮਲ ਹੈ, ਵਧੀਆ ਕੱਦ ਕਾਠ ਆ, ਬਾਹਲਾ ਵੀ ਨਹੀਂ ਤੇ ਉਹ ਠੀਕ ਆ ਕੱਦ ਕਾਠ। ਇੱਕ ਮਿੰਟ, ਥੋੜਾ ਜਿਹਾ ਲੇਵਾ ਦਿਖਾ ਦੇ। ਥਣ ਲੇਵੇ ਦੀ ਮਿੱਤਰੋ ਪੂਰੀ ਸਾਫ ਆ, ਸੋਹਣਾ ਹਵਾਨਾ ਬਣਾਉਂਦੀ ਆ ਰਹੀ ਹੈ। ਮੇਰਾ ਅੰਦਾਜ਼ਾ ਵੀ ਘੱਟੋ ਘੱਟ ਹਜੇ 5-4 ਦਿਨ ਲੈ ਜੂਗੀ ਤੇ ਚੰਗੀ ਸੰਭੀ ਵੀ ਹੈ। ਤੇ ਰੇਟ ਬਾਈ ਨੇ ਕਰਿਆ ਜੀ 1.55। ਦੁੱਧ ਦਿੱਤਾ 12 ਲੀਟਰ ਤੇ ਸਰਕਾਰੀ ਸੀਮਨ ਤੋਂ ਮਿੱਤਰੋ ਗੱਭਣ ਹੈ। ਹਵਾਨਾ ਹਜੇ ਬਣਾਉਣਾ ਸਟਾਰਟ ਹੀ ਕੀਤਾ। ਠੰਡੀ ਸੀਲ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ, ਬਹੁਤ ਜ਼ਿਆਦਾ ਬਣ ਦਿਓ ਜੀ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਪਿੰਡ ਹੈਗਾ ਜੀ ਲਹਿਰਾ ਬੇਗਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਦਾ ਜਿਹੜਾ ਘਰ ਹੈ ਪੱਤੀ ਮਾਣਾ ਰਹਿ ਜਾਂਦੀ ਹੈ, ਮਾਣਾ ਪੱਤੀ ਦੇ ਵਿੱਚ ਘਰ ਹੈ।
ਹਾਂ ਜੀ ਹਾਂ।
ਤੇ ਘਰੇਲੂ ਇਹ ਵੀਡੀਓ ਆ, ਕੋਈ ਵਪਾਰ ਦਾ ਕੰਮ ਨਹੀਂ। ਤੇ ਨੰਬਰ ਦੱਸ ਦਿਓ ਜੀ ਆਪਣਾ। ਹਾਂ, ਨੰਬਰ ਬਾਈ ਦਾ ਹੈਗਾ ਜੀ 85570 ਤੇ 60747। 85570 ਤੇ 60747 ਬਾਈ ਦਾ ਨੰਬਰ ਹੈ। ਪਿੰਡ ਹੈਗਾ ਜੀ ਲਹਿਰਾ ਬੇਗਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਫਿਰ ਆਪਾਂ ਕਹਿੰਦੇ ਵੀ ਤੀਜੇ ਸੂਏ ਨੇ ਸੂਣਾ, ਹਜੇ ਲੇਵਾ ਬਣਾਉਣਾ ਸਟਾਰਟ ਕੀਤਾ। ਥਣ ਲੇਵੇ ਦੀ ਪੂਰੀ ਸਾਫ਼ ਹੈ। ਦੁੱਧ ਦੂਜੇ ਸੂਏ ਦਾ 12 ਲੀਟਰ, ਸਰਕਾਰੀ ਸੀਮਨ ਤੋਂ ਮਿੱਤਰੋ ਗੱਭਣ ਹੈ। ਤੇ ਅਗਾੜੀ ਪਛਾੜੀ ਦੇਖ ਸਕਦੇ, ਬਹੁਤ ਚੰਗੀ। ਸੋ ਸਾਰੇ ਵੀਰਾਂ ਦਾ ਧੰਨਵਾਦ।